ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ Arshdeep safri ਤੇ ਉਮੀਦ ਕਰਦੀ ਕਿ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਗਾਣਾ ਸੁਣੋ ਫਿਰ ਇੱਕ। ਵੱਟ ਝਾੜ ਝਾੜ ਚੱਕਦਾ ਉਤਾਂਹ ਨੂੰ, ਮੁੱਛਾਂ ਕੁੰਡੀਆਂ ਕਰਾ ਦੂੰਗੀ ਮੈਂ ਠਾਹ ਨੂੰ। ਵੱਟ ਝਾੜ ਝਾੜ ਚੱਕਦਾ ਉਤਾਂਹ ਨੂੰ, ਮੁੱਛਾਂ ਕੁੰਡੀਆਂ ਕਰਾ ਦੂੰਗੀ ਮੈਂ ਠਾਹ ਨੂੰ। ਵੇ ਸੱਤ ਲੀਕਾਂ ਕੱਢ ਜਾਏਗਾ। ਵੇ ਜਦ ਫੇਰੂਗੀ ਪੁਲਿਸ ਛਤਰੌਲ, ਵੇ ਤੂੰ ਗੰਦ ਪਾਉਣਾ ਛੱਡ ਜਾਏਗਾ, ਤੂੰ ਲੁੱਚ ਪਾਉਣਾ ਛੱਡ ਜਾਏਗਾ, ਤੂੰ ਗੰਦ ਪਾਉਣਾ ਛੱਡ ਜਾਏਗਾ। ਜਦ ਫੜ ਕੇ ਪੁਲਿਸ ਲੰਮੇ ਪਾਊਗੀ, ਤੈਨੂੰ ਨਾਨੀ ਦੀ ਵੀ ਨਾਨੀ ਚੇਤੇ ਆਊਗੀ। ਜਦ ਫੜ ਕੇ ਪੁਲਿਸ ਲੰਮੇ ਪਾਊਗੀ, ਤੈਨੂੰ ਨਾਨੀ ਦੀ ਵੀ ਨਾਨੀ ਚੇਤੇ ਆਊਗੀ, ਫੁਕਰ ਪੂਣਾ ਛੱਡ ਜਾਏਗਾ। ਜਦ ਫੇਰੂਗੀ ਪੁਲਿਸ ਛਤਰੌਲ, ਵੇ ਤੂੰ ਲੁੱਚ ਪੂਣਾ ਛੱਡ ਜਾਏਗਾ, ਵੇ ਗੰਦ ਪਾਉਣਾ ਛੱਡ ਜਾਏਗਾ। ਦੱਸੋ ਫਿਰ ਗਾਣਾ ਕਿੱਦਾਂ ਦਾ ਲੱਗਿਆ?